ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਾਇਜ਼ ਜੇ ਭਾਅ ਦੀਆਂ ਤਿੰਨ ਤਾਜ਼ੀਆਂ ਸੂਈਆਂ ਸਵਾਈਆਂ, ਮਗਰ ਵੀ ਵੱਛੀਆਂ ਤੇ ਦੁੱਧ ਵੀ ਮੱਝਾਂ ਵਰਗਾ ਆਉਣਾ, ਕਿਉਂਕਿ ਇਹਨਾਂ ਦੇ ਵਿੱਚੋਂ ਗਰਮੀ ਮੰਨਣ ਵਾਲੀ ਕੋਈ ਵੀ ਨਹੀਂ, ਅਮਰੀਕਨ ਕੋਈ ਵੀ ਨਹੀਂ। ਇੱਕ ਹੈਗੀ ਉਹ ਥੋੜੀ ਜਿਹੀ ਕ੍ਰੋਸ ਐਂਗ 'ਚ ਪੈਂਦੀ, ਪਰ ਤਿੰਨ ਚਾਰ ਤਾਂ ਜਮਾਂ ਹੀ ਗਰਮੀ ਰਹਿਤ ਆ। ਥਣ ਵੇਖੋ, ਪੀੜ੍ਹੀ ਦੇ ਪਾਵੇ ਵਾਂਗੂ ਚਾਰੇ ਗੁੱਠਾ ਨੁੱਕਰਾਂ ਤੇ ਲੱਗੇ ਹੋਏ ਆ। ਤਾਜੀ ਸੂਈ ਆ, ਮੇਰੇ ਆਏ ਤੋਂ ਹੀ ਸੂਈ ਆ, ਜੇਰ ਹਜੇ ਪੈਣੀ ਬਾਕੀ ਆ। ਤੇ ਚਾਰ ਜਾਨਵਰ ਇੱਧਰ ਆ, ਤਿੰਨ ਸੂਈਆਂ ਸਵਾਈਆਂ ਵਹਿੜਾਂ ਤਾਜ਼ੀਆਂ, ਮਗਰ ਵੱਛੀਆਂ, ਦੋ ਗੱਭਣਾਂ। ਜਾਇਜ਼ ਜੇ ਭਾਅ ਹੋਣਗੇ, ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਣੇ ਕਿੰਨਾ ਦੁੱਧ, ਕਿੰਨਾ ਮੁੱਲ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਂ ਤਾਰ ਆ ਬਾਈ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਪੰਜ ਜਾਨਵਰ ਆ
ਬਾਈ, ਪੰਜ ਜਾਨਵਰ ਆ, ਤਿੰਨ ਸੂਏ ਵੇ ਜਮਾਂ ਤਾਜ਼ੇ ਅੱਜ।
ਭਾ ਲੋਟ ਹੀ ਜਮਾਂ ਨਿੱਕੇ,
ਨਿੱਕੇ ਭਾਅ ਹੀ ਹੋਣਗੇ ਬਾਈ ਅੱਜ ਸਾਰੇ।
ਅੱਜ ਊਂ ਵੀ ਬੱਦਲ ਆ, ਮੀਂਹ ਵਾਲਾ ਵਰਾਊ ਹੋਇਆ ਫਿਰਦਾ, ਤੇ ਜਿਹੜਾ ਪਹਿਲਾਂ ਪਹਿਲਾਂ ਅਗਲਾ ਲੈ ਜੇ।
ਬਾ ਭਾਅ ਵੀ ਉਹੀ ਕਰਨੇ ਆਪਾਂ ਬਾਈ। ਲੈ ਜੇ ਬਾਹਰ।
ਇਹ ਤੋਂ ਸ਼ੁਰੂ ਕਰ ਲੈ ਇੱਕ ਨੰਬਰ ਤੋਂ।
ਇਹ ਬਾਈ ਦੂਜੇ ਸੂਏ ਸੂੰਦੀ ਆ, ਆਪਾਂ ਨੂੰ ਨਾ ਬੈਠ ਪਹਿਲੇ ਸੂਏ।
ਠੀਕ ਹੈ। ਸੂਈ ਨੂੰ ਸਮਾਂ,
ਇਹ ਬਾਈ ਸੂਈ ਆ ਰਾਤ ਕੱਲ ਸ਼ਾਮ ਦੀ, ਜੇਰ ਜੂਰ ਪੈ ਗਈ ਆ, ਜੇਰ ਓਕੇ ਆ, ਜੇਰ ਦੀ ਵੀਡੀਓ ਬਾਈ ਹੈਗੀ ਆ।
ਜੇਰ ਜੂਰ ਕਿੰਨਾ ਕੁ ਦੁੱਧ ਪਿਆ ਜੂ?
ਉਹ ਬਾਈ ਇਹਨੇ ਪਿਆਉਣਾ ਚਾਹੀਦਾ ਨੂੰ ਚੌਦਾਂ ਪੰਦਰਾਂ ਲੀਟਰ ਪਹਿਲਾ ਸੂਆ।
ਪਹਿਲਾ ਸੂਆ, ਕੱਢ ਬਾਹਰ ਨੂੰ। ਦੋਸਤੋ, ਪਹਿਲੇ ਸੂਏ ਸੂਈ ਆ, ਰਾਤ ਦੀ ਸੂਈ ਆ, ਮਗਰ ਇਹਦੇ ਵੱਛੀ ਆ, ਬਹੁਤ ਚੰਗੀ ਵੱਛੀ ਆ, ਵਧੀਆ ਸੇਵਾ ਕਰ ਲਓਗੇ, ਖੀਰੀਆਂ ਸੂ ਪੈਂਦੀਆਂ। ਦੁੱਧ ਤੇਰਾਂ ਪਿਆ ਜੇ, ਚੌਦਾਂ ਪਿਆ ਜੇ, ਬਾਈ ਕਹਿੰਦਾ ਪਿਆਜੂ ਖੁੱਲਾ। ਹਵਾਨਾ ਬਹੁਤ ਸੋਹਣਾ, ਫੁੱਟਬਾਲ ਦੀ ਤਰ੍ਹਾਂ ਟਾਈਟ, ਠੋਸ, ਨਿੱਗਰ ਹਵਾਨਾ, ਫਿਟਿੰਗ ਵਾਲਾ। ਥਣ ਪੂਰੇ ਚੰਗੇ, ਹੱਥ ਦੀ ਚੁਆਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਉਧਰਲੇ ਪਾਸੇ ਦੀ ਵਿਖਾਣਾ, ਇੱਧਰ ਲੱਤ ਮੂਹਰੇ ਕਰ ਲਈ ਸੀ ਵੱਛੀ ਨੇ। ਥਣ ਸੋਹਣੇ ਆ, ਹੱਥ ਦੀ ਚੁਆਈ ਵਾਲੇ ਆ। ਦੁੱਧ ਮੱਝਾਂ ਵਰਗਾ, ਫੈਟ ਫੂਡ ਵਧੀਆ ਆ ਜਾਣੀ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਫੂਡ ਛਾਂਗ ਹੈ ਨਹੀਂਗੀ। ਕਿੰਨੇ ਦੀ ਧਾਰ ਵੇਚਣ ਵਾਲੀ ਗੱਲ ਈ?
ਬਾਈ ਇਹਦਾ ਮੁੱਲ ਕਰਾਉਣਾ ਤਾਂ ਕੋਈ ਚਾਲੀ ਕਰਾਈ ਜਾਵੇ, ਬਿਆਲੀ ਕਰਾਈ ਜਾਵੇ, ਆਪਾਂ ਸੈਂਤੀ ਹਜ਼ਾਰ ਦੀ ਦੇ ਦੇਣੀ ਆ।
ਦੋਵੇਂ ਮੁੱਲ ਕਰਦੇ ਉਵੇਂ ਵੀ ਕਰ। ਸੈਂਤੀ ਦੀ ਜਮਾਂ ਹੀ ਜਾਇਜ਼।
ਸੈਂਤੀ ਹਜ਼ਾਰ ਦੀ ਦੇ ਦੇਣੀ, ਜਮਾਂ ਜਾਇਜ਼।
ਲਓ ਜੀ, ਸੈਂਤੀ ਹਜ਼ਾਰ ਦੀ, ਮੁੱਲ ਚਾਲੀ ਬਿਆਲੀ ਕਰਾ ਲਓ ਜੇ ਭਕਾਈ ਕਰਨੀ ਆ। ਪੈਂਤੀ ਛੱਤੀ ਹਜ਼ਾਰ ਦੀ ਤਾਂ ਤੋਕੜ ਆਉਂਦੀ ਆ ਦਸ ਕਿਲੋ ਦੁੱਧ ਵਾਲੀ। ਅਗਲਾ ਆਪਦੇ ਮੂੰਹੋਂ ਕਹਿੰਦਾ ਬਾਈ ਤੋਕੜ ਆ। ਇਹ ਤਾਂ ਤਾਜੀ ਸੂਈ ਆ, ਰਾਤ ਹੀ ਸੂਈ ਆ, ਮਗਰ ਵੀ ਵੱਛੀ ਆ, ਦੁੱਧ ਵੀ ਤੇਰਾਂ ਚੌਦਾਂ ਕਿਲੋ ਪਿਆ ਜੂ। ਤੇ ਤੀਹ ਤੇ ਸੱਤ ਸੈਂਤੀ ਹਜ਼ਾਰ ਦੀ ਕਿਹਨੇ ਦੇਣੀ ਆ? ਤੁਹਾਨੂੰ ਮੈਂ ਵੀਡੀਓ ਦੇ ਸਟਾਰਟਿੰਗ 'ਚ ਕਿਹਾ ਸੀ, ਐਦੂ ਘੱਟ ਮੁੱਲ 'ਚ ਵਹਿੜਾਂ ਨਹੀਂ ਮਿਲਣੀਆਂ। ਤਾਜ਼ੀਆਂ ਸੂਈਆਂ ਸਵਾਈਆਂ, ਹਵਾਨਾ ਸੋਹਣਾ, ਠੋਸ ਨਿੱਗਰ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਸੀਲ ਸਾਊ ਵਾਲਾ ਕੰਮ ਫੁੱਲ ਹੀ ਹੈ। ਬਾਕੀ ਇਹ ਤਾਂ ਸੂਈਆਂ ਸਵਾਈਆਂ, ਇਹ ਕਿਹੜਾ ਗੱਭਣਾ, ਦੋ ਟਾਈਮ ਚੋਲਿਓ ਭਾਵੇਂ ਚਾਰ ਟਾਈਮ ਚੋਗੀ ਲੈ ਜਾਓ। ਸੈਂਤੀ ਹਜ਼ਾਰ ਦੀ, ਤੋਕੜਾਂ ਨਾਲੋਂ ਵੀ ਘੱਟ ਮੁੱਲ। ਲੇਵਾ ਗਿੱਠ ਵਾਂਗੂ ਪੱਟਾਂ ਤੋਂ ਪਿੱਛੇ ਫਿਰਦਾ। ਦੋ ਨੰਬਰ ਤੇ ਆਉਣ ਦੇ।
ਦੋ ਨੰਬਰ ਬਾਈ ਦੂਜੇ ਸੂਏ ਸੂਈ ਆ।
ਠੀਕ ਆ।
ਪਲੂਣ ਦਾ ਇਹਦਾ ਰਿਕਾਰਡ ਹੈਗਾ ਅਠਾਰਾਂ ਲੀਟਰ ਦਾ ਬਾਈ।
ਸਮਾਂ ਸੂਈ ਨੂੰ?
ਸੂਈ ਬਾਈ ਇਹ ਸੁਬਾਹ ਤਿੰਨ ਵਜੇ, ਜੇਰ ਜੂਰ ਇਹਦੀ ਵੀ ਓਕੇ ਆ ਜਮਾਂ।
ਮਗਰ ਕੀ ਇਹਦੇ?
ਮਗਰ ਇਹਦੇ ਹੀ ਵੱਛੀ ਆ ਬਾਈ।
ਬਾਬੇ ਬੂਬੇ ਦੇ ਤਾਂ ਨਹੀਂ ਜਾ ਕੇ ਆਇਆ ਕਿਤੇ ਅੱਜ? ਵੱਛੀਆਂ ਵੱਛੀਆਂ ਲਈ ਫਿਰਦਾ।
ਮਗਰ ਅੱਜ ਸਾਰੀਆਂ ਦੇ ਹੀ ਵੱਛੀਆਂ ਬਾਈ, ਸਾਰੀਆਂ ਹੀ ਵੱਛੀਆਂ ਅੱਜ,
ਸਾਰੀਆਂ ਹੀ ਵੱਛੀਆਂ ਵਾਲੀਆਂ। ਠੀਕ ਹੈ,
ਵੱਛੀਆਂ ਸਾਰੀਆਂ ਹੀ ਠੰਡੀਆਂ ਸੀਗਾ ਬਾਈ।
ਕੱਢੀਏ ਬਾਹਰ ਨੂੰ। ਦੋਸਤੋ ਵੱਡੀ ਵੈੜ, ਜਰਸੀ ਬਰੀਡ, ਅਮਰੀਕਣਾ ਜਿੱਡਾ ਕੱਦ ਹੈ, ਅਠਾਰਾਂ ਲੀਟਰ ਦੁੱਧ ਦਿੱਤਾ ਪਹਿਲਾਂ ਨੇ, ਅਠਾਰਾਂ ਵੀਹ ਮੰਨ ਕੇ ਸੌਦਾ ਕਰ ਲੇ ਬਾਈ ਕਹਿੰਦਾ, ਕੋਈ ਸਵਾਉਣ ਦੀ ਨਹੀਂ ਤੁਹਾਨੂੰ ਟੈਨਸ਼ਨ। ਸੂਈਆਂ ਸਵਾਈਆਂ, ਜੇਰਾਂ ਪਈਆਂ ਪਵਾਈਆਂ ਆਹ ਜੋੜੇ ਦੀਆਂ। ਉਹ ਹਜੇ ਸੂਈ ਹੋਣਾ ਤਿੰਨ ਨੰਬਰ ਤੇ ਜਿਹੜੀ ਤੁਹਾਨੂੰ ਸੂਈ ਸਵਾਈ ਵਿਖਾਉਣੀ ਆ। ਅਠਾਰਾਂ ਵੀਹ ਕਿਲੋ ਖੁੱਲਾ ਦੁੱਧ ਪਿਆ ਜੂ, ਅਠਾਰਾਂ ਪਹਿਲਾਂ ਨੇ ਦਿੱਤਾ, ਅਠਾਰਾਂ ਵੀਹ ਮੰਨ ਕੇ ਸੌਦਾ ਕਰ ਲਿਓ। ਵੱਡੇ ਕੱਦ ਵਾਲੀ ਜਰਸੀ ਆ, ਫੁੱਲ ਵੱਡਾ ਕੱਦ ਆ, ਲੇਵਾ ਭਾਂਡਾ ਵੀ ਖੁੱਲਾ, ਵੱਡਾ ਹਵਾਨਾ। ਆਦੀ ਚੁਆਈ ਵਾਲੇ ਥਣ ਗੁਲਾਬੀ ਗੈਪ ਚ ਲੱਗੇ ਹੋਏ ਆ। ਬੌਲਾ ਕਿੰਨਾ ਕੁ ਚੋਇਆ ਬਾਈ?
ਤਿੰਨ ਲੀਟਰ ਬੋਲਾ ਕੱਢਿਆ ਬਾਈ ਬੱਚੀ ਬੱਚੇ ਨੂੰ ਛੱਡ ਕੇ।
ਬੱਚੇ ਨੂੰ ਛੱਡ ਕੇ ਤਿੰਨ ਲੀਟਰ ਬੌਲਾ ਚੋਇਆ। ਤੇ ਵੀਡੀਓ ਬਣਾ ਰਹੇ ਆ ਗਿਆਰਾਂ ਵਜੇ, ਗਿਆਰਾਂ ਵੱਜ ਕੇ ਅੱਠ ਮਿੰਟ ਤੇ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਦੁੱਗਣਾ ਵਿਖਾਊਗੀ, ਕਿਉਂਕਿ ਸ਼ਾਮ ਦੀ ਚਵਾਈ ਛੇ ਸੱਤ ਵਜੇ ਹੋਣੀ ਆ। ਸਵੇਰ ਦੀ ਚਵਾਈ ਹੋਈ ਆ, ਤਿੰਨ ਕਿਲੋ ਬੌਲਾ ਕੱਢਿਆ, ਸਵੇਰ ਤਿੰਨ ਵਜੇ ਸੂਈ ਵੀ ਆ, ਬੱਚੇ ਨੂੰ ਚੰਘਾ ਕੇ ਤਿੰਨ ਕਿਲੋ ਚੋਇਆ। ਫੁੱਲ ਵੱਡੀ ਵੈੜ ਆ, ਜੇ ਕੋਈ ਵੱਡੀ ਜਰਸੀ ਲੈਣ ਦਾ ਚਾਹਵਾਨ ਹੋਵੇ ਤੇ ਆ ਜਿਓ। ਜਾਇਜ਼ ਜਿਹਾ ਭਾ, ਦੋਵੇਂ ਭਾ ਦੱਸ ਦੇ।
ਬਾਈ। ਮੁੱਲ ਇਹਦਾ ਕੋਈ ਸੱਠ ਕਰਾ ਲੇ, ਪੈਂਹਠ ਕਰਾ ਲੇ, ਜੇ ਤਾਂ ਭਕਾਈ ਕਰਨੀ ਆ ਤਾਂ ਪੈਂਹਠ ਆ, ਤੇ ਜੇ ਲੈਣ ਦੇਣ ਵਾਲੇ ਕਰਨਾ ਅਠਵੰਜਾ ਹਜ਼ਾਰ।
ਲਓ ਜੀ, ਜੇ ਭਕਾਈ ਕਰਨੀ ਆ ਤਾਂ ਪੈਂਹਠ ਹਜ਼ਾਰ ਮੁੱਲ ਆ। ਬਾਈ ਕਹਿੰਦਾ ਜੇ ਨਹੀਂ ਭਕਾਈ ਕਰਨੀ ਤਾਂ ਅਠਵੰਜਾ ਹਜ਼ਾਰ ਦੀ ਦੇ ਦੇਣੀ ਆ। ਦੋਸਤੋ ਭਾ ਜਮਾਂ ਜਾਇਜ਼ ਆ। ਸੂਈਆਂ ਸਵਾਈਆਂ, ਮਗਰ ਵੀ ਵੱਛੀਆਂ, ਤੁਹਾਨੂੰ ਵੀ ਪਤਾ ਵੈੜ ਸੂਈ ਹੋਵੇ ਮਗਰ ਵੱਛੀ ਹੋਵੇ, ਸੂਈ ਕਰਕੇ ਹੀ ਵੈੜ ਪੰਜ ਸੱਤ ਹਜ਼ਾਰ ਵੱਧ ਜਾਂਦੀ ਆ ਵੱਛੇ ਨਾਲੋਂ ਵੱਛੀ ਵਾਲੀ। ਜੇ ਮਗਰ ਵੱਛਾ ਹੋਵੇ ਤਾਂ ਪੰਜ ਸੱਤ ਹਜ਼ਾਰ ਘੱਟ ਜਾਂਦੀ ਆ, ਤੇ ਜੇ ਵੱਛੀ ਦੇ ਦੇ ਤੇ ਉਹੀ ਵੈੜ ਪੰਜ ਸੱਤ ਹਜ਼ਾਰ ਉਹਦਾ ਹੀ ਮੁੱਲ ਵੱਧ ਹੁੰਦਾ। ਅਠਵੰਜਾ ਹਜ਼ਾਰ ਦੀ, ਅਠਾਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਫੁੱਲ ਵੱਡੀ ਵੈੜ, ਮਗਰ ਵੀ ਵੱਛੀ ਬਹੁਤ ਚੰਗੀ ਆ, ਅਠਾਰਾਂ ਵੀਹ ਮੰਨ ਕੇ ਸੌਦਾ ਕਰ ਲਿਓ। ਲਓ ਵੀ ਮਿੱਤਰੋ, ਇੱਕ ਆ ਹੋਰ ਬਹੁਤ ਚੰਗੀ ਵੈੜ, ਮੋਟੇ ਮੋਟੇ ਥਣਾਂ ਵਾਲੀ। ਪੈਣੀ ਹਜੇ ਇਹਦੀ ਬਾਕੀ ਆ ਕਿਉਂਕਿ ਸੂਈ ਹਜੇ ਹੋਣਾ, ਤੇ ਬੱਚਾ ਇਹਨੇ ਵੀ ਵੱਛੀ ਨੂੰ ਜਨਮ ਦਿੱਤਾ। ਦੱਸ ਇਹਦੇ ਬਾਰੇ ਬਾਈ।
ਇਹ ਵੀ ਦੂਜੇ ਸੂਏ ਸੂਈ ਆ ਬਾਈ ਬੈੜ, ਭਲੂਣ ਦਾ ਇਹਦਾ ਵੀ ਅਠਾਰਾਂ ਲੀਟਰ ਦਾ ਰਿਕਾਰਡ ਆ।
ਹੂੰ ਠੀਕ ਹੈ,
ਅਠਾਰਾਂ ਲੀਟਰ ਬੰਦਾ ਦਾ ਚੋਇਆ ਵਾ ਗਾਰੰਟੀ ਨਾਲ ਆਪਣਾ, ਪਰ ਆਪਾਂ ਬਾਈ ਇਹ ਚੀਜ਼ ਦੀ ਗਾਰੰਟੀ ਨਹੀਂ ਲੈਂਦੇ।
ਠੀਕ ਹੈ। ਹੂੰ
ਪਿਆ ਜੇ ਅਠਾਰਾਂ ਪਿਆ ਜੇ ਵੀਹ ਪਿਆ ਜੇ, ਉਹ ਅਗਲੇ ਦੀ ਕਿਸਮਤ ਆ।
ਮਗਰ ਕੀ ਇਹਦੇ?
ਮਗਰ ਇਹਦੇ ਵੀ ਵੱਛੀ ਆ ਬਾਈ।
ਕੱਢੀਏ ਬਾਹਰ ਨੂੰ। ਦੋਸਤੋ ਮਗਰ ਇਹਦੇ ਹੀ ਵੱਛੀ ਆ। ਲਓ ਵੀ ਮਿੱਤਰੋ ਤਿੰਨ ਨੰਬਰ, ਇਹ ਵੀ ਤਾਜੀ ਸੂਈ ਆ। ਇਹਨੂੰ ਤਾਂ ਸੂਈ ਨੂੰ ਹੀ ਮਸਾਂ ਵੀਹ ਪੱਚੀ ਮਿੰਟ ਹੋਏ ਆ, ਕਿਉਂਕਿ ਮੇਰੇ ਆਏ ਤੋਂ ਸੂਈ ਆ ਇਹ। ਅਠਾਰਾਂ ਲੀਟਰ ਦੁੱਧ ਲੈ ਚੱਲ ਬਾਈ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਕਰਦੀ ਆ। ਜੇਰ ਪੈਣੀ ਹਜੇ ਬਾਕੀ ਆ। ਜੇਰ ਦੀ ਬਾਈ ਇਹਦੀ ਵੀ ਵੀਡੀਓ ਬਣਾ ਕੇ ਰੱਖ ਲੂ। ਕੱਦ ਕੁੱਦ ਇਹਦਾ ਵੀ ਪੂਰਾ ਹੀ ਆ। ਚਾਰੇ ਥਣ ਪੀੜੀ ਦੇ ਪਾਵਿਆਂ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ। ਦੋਸਤੋ ਮੱਝਾਂ ਵਰਗਾ ਦੁੱਧ ਆਉਣਾ। ਤਿੰਨਾਂ ਵਹਿੜਾਂ, ਤਿੰਨੇ ਤਾਜ਼ੀਆਂ ਸੂਈਆਂ ਸਵਾਈਆਂ, ਤਿੰਨਾਂ ਦੇ ਮਗਰੀ ਵੱਛੀਆਂ। ਤੇ ਮੁੱਲ ਕਿਹੜਾ ਹੋਣਾ ਫੰਡਰ ਮੱਝਾਂ ਨਾਲੋਂ ਵੀ?
ਘੱਟ। ਥਣ ਵੇਖੋ ਫੁੱਲ ਚੰਗੇ ਮੋਟੇ ਮੋਟੇ ਥਣ ਆ, ਚਾਰੇ ਗੁੱਠਾ ਨੁਕਰਾਂ ਤੇ ਲੱਗਿਆ, ਮਗਰ ਵੀ ਵੱਛੀ ਆ, ਪੂਰੀ ਵੱਡੀ ਵਹਿੜ ਆ। ਜਾਇਜ਼ ਜਿਹਾ ਭਾਅ ਇਹਦਾ ਬਾਈ,
ਬਾਈ ਮੁੱਲ ਇਹਦਾ ਵੀ ਕੋਈ ਪੈਂਹਠ ਕਰਾ ਲੇ, ਕੋਈ ਸੱਤਰ ਕਰਾ ਲੇ, ਵੇਚਣ ਵਾਲੀ ਬਾਈ ਇਕਾਹਠ ਹਜ਼ਾਰ ਦੀ ਦੇ ਦੇਣੀ ਆਪਾਂ।
ਵੇਚਣ ਵਾਲੀ ਗੱਲ ਆ। ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਪੈਂਹਠ ਕਰਾ ਲਓ, ਸੱਤਰ ਕਰਾ ਲਓ, ਸੱਠ ਤੇ ਇੱਕ ਇਕਾਹਠ ਹਜ਼ਾਰ ਦੀ ਦੇ ਦੇਣੀ ਆ। ਅਠਾਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਅਠਾਰਾਂ ਵੀਹ ਮੰਨ ਕੇ ਅਗਲਾ ਇਹਦਾ ਸੌਦਾ ਕਰ ਲੇ। ਮਗਰ ਵੀ ਵੱਛੀ ਆ, ਬਹੁਤ ਸੋਹਣੀ ਜਰਸੀ, ਵਧੀਆ ਸੇਵਾ ਕਰ ਲਓਗੇ। ਤਿੰਨਾਂ ਵਹਿੜਾਂ ਦੇ ਮਗਰ ਵੱਛੀਆਂ, ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜਾਂ ਤਿਆਰ ਹੋ ਜਾਣਗੀਆਂ। ਆਇਆ ਚਾਰ ਨੰਬਰ ਤੇ,
ਚਾਰ ਨੰਬਰ ਬਾਈ ਇਹ ਵੀ ਦੂਜੇ ਸੂਏ ਸੂਣਾ ਵਹਿੜ ਨੇ।
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂ ਬਾਈ ਤਿੰਨ ਦਿਨ ਲੈ ਜੇ, ਚਾਰ ਦਿਨ ਲੈ ਜੇ, ਬਸ ਤਿਆਰੀਆਂ 'ਚ ਹੀ ਆ।
ਖੋਲ। ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਸੂਪ ਕਿੰਨਾ ਕੁ ਦੁੱਧ ਦੇ ਦੂ?
ਬਾਈ ਇਹਨੇ ਪਲੂਣ ਨੇ ਦਿੱਤਾ ਪੰਦਰਾਂ ਲੀਟਰ ਦੁੱਧ।
ਕਿੰਨੇ ਦੀ?
ਇਹਦੀ ਵੀ ਹਾਂ ਨਾ ਹੀ ਬਾਈ, ਇਹਦੀ ਹਾਂ ਨਾ ਬਾਈ ਦੇ ਦਾਂਗੇ ਛਿਆਲੀ ਹਜ਼ਾਰ ਦੀ।
ਚਾਲੀ ਤੇ ਛੇ ਛਿਆਲੀ ਹਜ਼ਾਰ ਦੀ।
ਹਾਂ, ਜੇ ਤੋੜ ਫੋੜ ਕਰਨੀ ਆ ਬਾਈ ਫਿਰ ਪੰਜਾਹ ਦੀ।
ਫਿਰ ਪੰਜਾਹ ਦੀ ਜੇ ਭਕਾਈ ਕਰਨੀ ਆ ਤਾਂ ਬਾਈ ਕਹਿੰਦਾ ਤੋੜ ਫੋੜ ਕਰਨੀ ਆ, ਮੁੱਲ ਘਟਾਉਣਾ, ਜੇ ਨਹੀਂ ਘਟਾਉਣਾ ਤਾਂ ਚਾਲੀ ਤੇ ਛੇ ਛਿਆਲੀ ਹਜ਼ਾਰ ਦੀ। ਪੰਦਰਾਂ ਕਿਲੋ ਦੁੱਧ ਦਿੱਤਾ ਪਹਿਲਨ ਨੇ, ਦੂਜੇ ਸੂਏ ਸੂੰਦੀ ਆ, ਲਾਲ ਰੰਗ ਦੀ ਜਾਨ ਵਾਲੀ ਵੱਛੀ। ਥਣ ਇਹਦੇ ਵੀ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਸਮਾਂ ਇਹਦਾ ਕਿੰਨਾ ਕੁ ਪਿਆ?
ਬਾਈ ਤਿੰਨ ਤੋਂ ਚਾਰ ਦਿਨ ਲਊ ਬਾਈ, ਬਸ ਤਿਆਰ ਹੀ ਆ।
ਲੈ ਚੱਲ। ਚਾਲੀ ਤੇ ਛੇ ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ, ਤਿਆਰ ਹੀ ਮੰਨੋ ਬਾਈ ਕਹਿੰਦਾ। ਘੋੜੀ ਵਰਗਾ ਤੋੜਾ, ਤੋਰਾ ਆਪੇ ਹੀ ਚੰਗਾ ਹੋਣਾ, ਕਿਹੜਾ ਬੁੱਢੀ ਆ। ਨਵਾਂ ਹਾਣ ਵੱਛੀ, ਦੂਜਾ ਸੂਆ, ਤੇ ਪੰਜਾਹ ਪਚਵੰਜਾ ਹਜ਼ਾਰ ਦੀ ਲਿੱਸੀ ਲਾਵੀਂ ਫੰਡਰ ਮੱਝ ਵਿਕਦੀ ਆ। ਇਹਦਾ ਮੁੱਲ ਕਿਹੜਾ ਛਿਆਲੀ ਹਜ਼ਾਰ, ਦੁੱਧ ਪੰਦਰਾਂ ਸੋਲਾਂ ਕਿਲੋ ਪਿਆ ਦੇਣਾ। ਨਵਾਂ ਹਾਣ ਵੱਛੀ, ਦੂਜਾ ਸੂਆ, ਪੂਰੀ ਚਮਕ ਦਮਕ ਵਾਲੀ ਆ। ਇੱਕ ਇੱਧਰ ਹੋਰ ਵੱਡੀ ਰਹਿ ਗਈ, ਇਹਦੇ ਬਾਰੇ ਵੀ ਦੱਸ ਦੇ।
ਇਹ ਵੀ ਬਾਈ ਦੂਜੇ ਸੂਏ ਸੂਣਾ ਵਹਿੜ ਨੇ।
ਸਮਾਂ
ਇਹ ਬਸ ਇਹ ਵੀ ਤਿਆਰ ਹੀ ਆ ਬਾਈ, ਦੋ ਦਿਨ ਕੱਢ ਜੇ ਕੱਲ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਨੇ ਬਾਈ ਪਲੂਣ ਨੇ ਕੱਢਿਆ ਅਠਾਰਾਂ ਲੀਟਰ ਤੇ ਅਠਾਰਾਂ ਮੰਨ ਕੇ ਆਪਾਂ ਲਈ ਆ।
ਠੀਕ ਹੈ, ਦੋ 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 ਦਿਨ ਕੱਢ ਜੇ ਬਾਈ ਕਹਿੰਦਾ ਕੱਲ ਨੂੰ ਸੂਪੇ, ਦਿਨ ਇਹਦੇ ਪੂਰੇ ਆ। ਹੋ ਸਕਦਾ ਕੱਲ ਨੂੰ ਸੂਪੇ, ਹੋ ਸਕਦਾ ਦੋ ਦਿਨ ਲੈ ਜੇ, ਦਿਨ ਇਹਦੇ ਪੂਰੇ ਹੋ ਗਏ ਆ। ਅਠਾਰਾਂ ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਦਿੱਤਾ। ਇਹ ਵੀ ਪੂਰੀ ਕੱਦ ਬੈੱਡ ਵਾਲੀ ਵਹਿੜ, ਲੇਵਾ ਭਾਂਡਾ ਇਹਦਾ ਵੀ ਸੋਹਣਾ ਖੁੱਲਾ। ਕਿੰਨੇ ਦੀ ਤਾਰ, ਜਾਇਜ਼ ਆ ਮੁੱਲ?
ਇਹਦਾ ਵੀ ਲੈਣ ਦੇਣ ਮੁੱਲ ਇਹਦਾ ਬਈ ਪਚਵੰਜਾ ਕਰਾ ਲਾ, ਸੱਠ ਕਰਾ ਲਾ, ਇਹ ਦੇ ਦੇਣੀ ਆਪਾਂ ਉਣੰਜਾ ਹਜ਼ਾਰ ਦੀ।
ਲਓ ਜੀ, ਪੰਜਾਹ ਹਜ਼ਾਰ ਚੋਂ ਹਜ਼ਾਰ ਛੱਡ ਦੇਣਾ, ਉਣੰਜਾ ਹਜ਼ਾਰ ਦੀ। ਵਲ ਢਿੱਲਾਂ ਕਾਫੀ ਬਾਕੀ ਆ, ਮੇਰੇ ਹਿਸਾਬ ਨਾਲ ਦੋ ਕੁ ਦਿਨ ਹਜੇ ਲੈ ਜਾਊਗੀ। ਬਾਕੀ ਚਲੋ ਗੱਭਣ ਦਾ ਪਤਾ ਨਹੀਂ ਹੁੰਦਾ, ਹੋ ਸਕਦਾ ਹਾਂ ਹੋ ਸਕਦਾ ਹੱਥ ਨੇ ਸੂਪੇ, ਜਿਹੜੀ ਵਲ ਢਿੱਲ ਹੈਗੀ ਇਹ ਤਾਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ।
ਉਹ ਤਿਆਰੀ ਕਰਨ ਦੇ ਆਈਆਂ ਬਈ ਮੌਕੇ ਤੇ ਕਰ ਦੇਣੀ, ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ।
ਪਰ ਖਾਸ ਗੱਲ ਰਹੂ ਕਿ ਮੁੱਲ ਉਣੰਜਾ, ਜਮਾਂ ਜਾਇਜ਼ ਮੁੱਲ। ਮੁੱਲ ਭਾਵਾਂ ਜਿੰਨਾ ਮਰਜ਼ੀ ਕਰਾ ਲਓ ਪਚਵੰਜਾ ਸੱਠ। ਵਹਿੜਾ ਵੀ ਪੂਰੀ ਚੰਗੀ ਆ।
ਇਕਾਹਠ ਹਜ਼ਾਰ ਦੀ, ਅਠਾਰਾਂ ਕਿਲੋ ਦੁੱਧ ਦਿੱਤਾ। ਇੱਥੇ ਮੱਖੀਆਂ ਜੀਆਂ ਬਹੁਤ ਆ, ਤੁਹਾਨੂੰ ਦੀਂਹਦੀਆਂ ਹੀ ਹੋਣੀਆਂ ਆਵੇ, ਕਿਉਂਕਿ ਹੁਣੇ ਪੱਠੇ ਲੈ ਕੇ ਆਏ ਆ। ਆ ਸਾਰੀਆਂ ਮੱਖੀਆਂ ਹੀ ਉੱਡੀਆਂ ਫਿਰਦੀਆਂ, ਮੋਟੀ ਮੋਟੀ ਮੱਖੀ ਆ ਖੇਤ ਵਾਲੀ। ਤੇ ਤੁਹਾਨੂੰ ਪਤਾ ਵੀ ਆ ਜਿਹੜੇ ਭੈਣ ਭਰਾ ਖੇਤ ਜਾਂਦੇ ਤੇ ਕਿੰਨੀ ਭੈੜੀ ਦੰਦੀ ਵੱਢਦੀ ਆ, ਤੇ ਪਸ਼ੂ ਨੇ ਵੀ ਤਾਂ ਹਿੱਲਣਾ ਹੀ ਆ ਜਦੋਂ ਦੰਦੀ ਵੱਢਦੀ, ਉਹ ਤਾਂ ਬੰਦੇ ਦੀ ਚੀਕ ਮਰਾਉਂਦੀ ਆ। ਜਦੋਂ ਮੁੜਕਾ ਜਿਹਾ ਆਇਆ ਹੋਵੇ ਤੇ ਝੱਗਾ ਜਿਹਾ ਨਾਲ ਲੱਗਿਆ ਹੋਵੇ ਢੂਈ ਨਾਲ, ਜਦੋਂ ਦੰਦੀ ਵੱਢਦੀ ਆ ਪਤਾ ਹੀ ਹੈ ਕਿੰਨੀ ਪੀੜ ਲੱਗਦੀ ਆ। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਤਾਜ਼ੀਆਂ ਸੂਈਆਂ, ਦੋ ਗੱਭਣਾਂ ਤਿਆਰ, ਛੋਟੇ ਛੋਟੇ ਭਾਅ ਦੀਆਂ ਵਹਿੜਾਂ, ਜਿਹਦੇ ਜਿਹੜੇ ਵੀ ਮਨ ਨੂੰ ਲੱਗਦੀ ਆ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਐਦੂ ਘੱਟ ਮੁੱਲ 'ਚ ਕਿਹਨੇ ਇੰਨੇ ਦੁੱਧ ਵਾਲੀਆਂ ਵਹਿੜਾਂ ਦੇਣੀਆਂ। ਕਾਲੇ ਕੇ ਪਿੰਡ, ਜ਼ਿਲ੍ਹਾ ਮੋਗਾ। ਸਤਿ ਸ਼੍ਰੀ ਅਕਾਲ।